ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਆਪਾਂ ਉੱਠ ਕੇ 5 ਵੱਜ ਗਏ ਹੈਗੇ ਸੁਬਾਹ ਤੇ ਇੱਕ ਕੱਪ ਚਾਹ ਪੀਤਾ ਬਣਾ ਕੇ, ਤੇ ਫਿਰ ਉਡੀਕ ਸੀਗੀ ਵੀ ਹੁਣ ਸਾਹਿਬ ਸਿੰਘ ਉੱਠੂਗਾ, ਤੇ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਸੀਗਾ ਕਿਤੇ। ਤੇ ਆਪਾਂ ਸਭ ਤੋਂ ਪਹਿਲਾਂ ਗੱਡੀ ਬਹੁਤ ਜ਼ਿਆਦਾ ਗੰਦੀ ਸੀ ਤੇ ਬਾਰਿਸ਼ ਵੀ ਹੋ ਰਹੀ ਸੀ ਵਿੱਚ, ਤੇ ਮੈਂ ਕਿਹਾ ਚੱਲ ਸਰਫ ਵੱਜ ਜੂਗੀ, ਤੇ ਉਵੇਂ ਫਿਰ ਮੈਂ ਚੰਗੀ ਤਰ੍ਹਾਂ ਗੱਡੀ ਸਾਫ਼ ਕਰੀ, ਧੋਤੀ ਸਾਰੀ, ਗੰਦੀ ਬਹੁਤ ਹੋਈ ਪਈ ਸੀ ਮੀਂਹ ਪੈਂਦੇ ਕਰਕੇ। ਫਿਰ ਉਦੋਂ ਨੂੰ ਸਾਹਿਬ ਸਿੰਘ ਉੱਠ ਖੜਿਆ ਤੇ ਉਹ ਕਹਿੰਦਾ ਵੀ ਡੈਡਾ ਮੇਰੇ ਨਾਲ ਖੇਡ। ਆਪਾਂ ਖੇਡਣਾ ਸ਼ੁਰੂ ਕਰਿਆ। ਨਾਲ ਦੀ ਨਾਲ ਸੂਟ ਜਿਹੜਾ ਲਾਇਆ ਸੀਗਾ ਉਹ ਰਹਿੰਦਾ ਸੀ ਥੋੜ੍ਹਾ ਜਿਹਾ, ਨਾਲ ਤਿਆਰ ਕਰਾਉਣਾ ਸੀਗਾ। ਫਿਰ ਉੱਧਰ ਵੀ ਹੋਏ ਨਾਲ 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 ਨਾਲ। ਸਾਹਿਬ ਸਿੰਘ ਕਹਿੰਦਾ ਵੀ ਮੇਰੇ ਨਾਲ ਬੈਟ ਬਾਲ ਖੇਡੋ ਡੈਡੂ। ਫਿਰ ਅਸੀਂ ਦੋਨੇ ਕਾਫੀ ਟਾਈਮ ਖੇਡੀ ਗਏ ਬੈਟ ਬਾਲ, ਤੇ ਇੱਕ ਵਾਰ ਤਾਂ ਫਿਰ ਉੱਠ ਕੇ ਰੋਂਦਾ ਜਿਹਾ ਹੀ ਹੈ ਥੋੜ੍ਹਾ ਜਿਹਾ, ਬਹੁਤਾ ਨਹੀਂ ਜ਼ਿਆਦਾ ਕਰਦਾ ਹੈਗਾ, ਫਿਰ ਖੇਡਣ ਲੱਗ ਜਾਂਦਾ ਹੈਗਾ। ਹੁਣ ਪੂਰਾ ਮਸਤ ਹੋ ਕੇ ਖੇਡ ਰਿਹਾ ਹੈਗਾ, ਜ਼ਿਆਦਾ ਫੈਨ ਬਾਲ ਦਾ ਹੀ ਹੈ। ਤੇ ਆਪਾਂ ਸੂਟ ਵੀ ਨਾਲ ਦੀ ਨਾਲ ਤਿਆਰ ਕਰਵਾਤਾ, ਤੁਹਾਡੇ ਸਾਹਮਣੇ ਹੈਗਾ ਏ। ਤੇ ਮੈਂ ਤੁਹਾਨੂੰ ਦੱਸਣਾ ਹੈਗਾ ਵੀ ਆਪਾਂ ਹੁਣ ਬੁਟੀਕ ਦਾ ਕੰਮ ਚਾਲੂ ਕਰਿਆ ਹੈਗਾ, ਤੇ ਮੈਂ ਨੰਬਰ ਵੀ ਦੇਊਂਗਾ ਵਿੱਚ ਡਿਸਕ੍ਰਿਪਸ਼ਨ ਦੇ, ਤੁਸੀਂ ਕੰਟੈਕਟ ਕਰ ਸਕਦੇ ਹੋ। ਕੋਈ ਵੀ ਪੇਂਟ ਕਰਾਉਣਾ ਹਰ ਤਰ੍ਹਾਂ ਦਾ ਜਾਂ ਕੋਈ ਵਰਕ ਕਰਾਉਣਾ ਹੈਗਾ, ਆਪਣੇ ਸਾਰੇ ਮਿਸਤਰੀ ਰੱਖੇ ਹੋਏ ਨੇ, ਟੇਲਰ ਵੀ ਰੱਖੇ ਹੋਏ ਨੇ। ਤੇ ਹੁਣ ਆਪਣੇ ਸ਼ਿਪਿੰਗ ਵਾਲੇ ਸੂਟ ਹੋ ਗਏ ਰੈਡੀ, ਇਹ ਬਾਹਰ ਭੇਜਣੇ ਸੀ ਆਪਾਂ, ਕੈਨੇਡਾ ਅਮਰੀਕਾ ਜਾਣੇ ਸੀਗੇ, ਤੇ ਪੈਕ ਕਰ ਰਹੇ ਸੀਗੇ। ਤੇ ਪੈਕ ਕਰਕੇ ਤੇ ਹੁਣ ਇਹਨਾਂ ਨੂੰ ਸਾਰੇ ਪੈਕਿੰਗ ਹੋ ਗਈ ਹੈਗੀ ਹੈ, ਤੇ ਆਪਾਂ ਇੱਕ ਲਿਫਾਫੇ ਦੇ ਵਿੱਚ ਵੱਡੇ ਪੈਕ ਕਰ ਲਵਾਂਗੇ। ਤੇ ਲਓ ਜੀ, ਆਪਾਂ ਕਰ ਲਏ ਹੁਣ ਪੈਕ। ਇਹ ਪੈਕ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਗੱਡੀ 'ਚ ਰੱਖ ਦਿੱਤਾ ਤੇ ਗੱਡੀ ਵੀ ਆਪਾਂ ਨਾਲ ਹੁਣ ਸਟਾਰਟ ਕਰਦੇ ਹਾਂ। ਗੱਡੀ ਹੁਣ ਆਪਾਂ ਕਰ ਦਿੱਤੀ ਸਟਾਰਟ। ਇੱਕ ਬਾਹਰ ਹੀ ਖੜ੍ਹੀ ਹੁੰਦੀ ਹੈ, ਠੰਡ ਵੀ ਬਹੁਤ ਹੈਗੀ ਹੈ ਤੇ ਹੋ ਜਾਂਦੀ ਹੈ ਵੈਸੇ ਸਟਾਰਟ, ਬੈਟਰੀ ਨਵੀਂ ਹੈਗੀ ਹੈ, ਕੋਈ ਪ੍ਰੋਬਲਮ ਨਹੀਂ ਗੀ। ਸਾਹਿਬ ਸਿੰਘ ਵੀ ਆਪਣਾ ਠੰਡ ਤੋਂ ਫਲਫੀ ਜਿਹਾ ਕੋਟ ਪਾ ਕੇ ਹੋ ਗਿਆ ਰੈਡੀ। ਇਹ ਪਾ ਦਿੰਦੇ ਹੈਗੇ ਆ ਫਿਰ ਇਹਨੂੰ, ਠੰਡ ਨਹੀਂ ਲੱਗਦੀ ਇਹਦੇ ਵਿੱਚ, ਡਰ ਨਹੀਂ ਰਹਿੰਦਾ ਹੈਗਾ ਠੰਡ ਲੱਗਣ ਦਾ ਜਾਂ ਬਈ ਕੋਈ ਹਵਾ ਵੱਜ ਕੇ ਜ਼ੁਕਾਮ ਬੁਖਾਰ ਹੋ ਜਾਊਗਾ। ਇਹ ਵੀ ਰੈਡੀ ਹੋ ਗਿਆ ਤੇ ਹੁਣ ਆਪਾਂ ਵੀ ਰੈਡੀ ਹੋ ਗਏ ਹਾਂ ਬਸ। ਤੇ ਜੈਕਟ ਗੱਡੀ 'ਚ ਹੀ ਪਈ ਸੀ, ਉੱਥੋਂ ਪਾ ਲਵਾਂਗੇ ਤੇ ਫਿਰ ਆਪਾਂ ਜਾਣਾ ਹੈਗਾ। ਤੇ ਲਓ ਜੀ, ਆਪਾਂ ਚੱਲ ਪਏ ਹੁਣ ਵਾਪਸੀ ਤੇ। ਜਿਹੜਾ ਆਪਾਂ ਪਹਿਲਾਂ ਵੀ ਮੱਥਾ ਟੇਕ ਕੇ ਆਏ ਸੀ, ਸਾਹਿਬ ਸਿੰਘ ਦਾ ਮੱਥਾ ਟਿਕਾ ਕੇ ਲਿਆਏ ਸੀਗੇ। ਮਾਤਾ ਸਤੀ ਤੇ ਬਾਬਾ ਕੁੱਸਾ ਜੀ ਦੇ ਮੰਦਿਰ ਪਿੰਡ ਕੁੱਸੇ, ਸ਼ਰਤੀਆ ਇਲਾਜ ਹੀ ਹੈਗਾ ਟਾਈਫਾਇਡ ਦਾ। ਇੱਕ ਵਾਰ ਤੁਹਾਨੂੰ ਮੱਥਾ ਟੇਕਣ ਪਹਿਲਾਂ ਜਾਣਾ ਪੈਣਾ ਤੇ ਬਾਕੀ ਜਦੋਂ ਠੀਕ ਹੋ ਗਿਆ ਫਿਰ ਪ੍ਰਸ਼ਾਦ ਉੱਥੇ ਮੱਥਾ ਟੇਕਣਾ ਹੈਗਾ। ਤੇ ਆਪਾਂ ਪਹੁੰਚ ਗਏ ਰਸਤੇ ਦੇ ਵਿੱਚ, ਫਾਟਕ ਲੱਗ ਗਿਆ ਸੀਗਾ।
ਟ੍ਰੇਨ ਵੀ ਆ ਗਈ ਤੇ 5-4 ਮਿੰਟ ਲੱਗਣਗੇ ਤੇ ਹੁਣ ਆਪਾਂ ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਮੰਦਰ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਹੈਗੇ ਆ ਮੰਦਰ ਦੇ। ਕਰੋ, ਇਹ ਪਿੰਡ ਕੁੱਸਾ ਮੀਣੀਆਂ ਦੇ ਬਿਲਕੁਲ ਸੈਂਟਰ 'ਚ ਆ ਵਿਚਾਲੇ। ਬਹੁਤ ਵੱਡਾ ਮਾਤਾ ਜੀ ਦਾ ਮੰਦਰ ਹੈਗਾ, ਮਾਤਾ ਸਤੀ ਬਾਬਾ ਕੁੱਸਾ ਜੀ ਦਾ। ਤੇ ਇਹ ਵੀਡੀਓ ਮੈਂ ਤੁਹਾਨੂੰ ਪਾਊਂਗਾ ਇੱਕ ਦਿਨ, ਇਹਦੇ ਬਾਰੇ ਵੀ ਦੱਸਾਂਗੇ ਤੁਹਾਨੂੰ ਆਪਾਂ। ਇਤਿਹਾਸਕ ਜਗ੍ਹਾ ਹੈਗੀ ਹੈ ਤੇ ਮੇਲਾ ਵੀ ਲੱਗਦਾ ਹੈਗਾ ਇੱਥੇ 12ਵੇਂ ਸ਼ਰਾਧ 'ਤੇ। ਤੇ ਲੰਗਰ 24 ਘੰਟੇ ਚੱਲਦਾ ਚਾਹ ਤੇ ਪ੍ਰਸ਼ਾਦੇ ਦਾ। ਤੇ ਤੁਸੀਂ ਵੀ ਜੇਕਰ ਕਿਸੇ ਨੂੰ ਮਾਤਾ ਜਾਂ ਟਾਈਫਾਇਡ ਵਿਗੜਿਆ ਹੋਵੇ ਤਾਂ ਮੱਥਾ ਟੇਕ ਸਕਦੇ ਆ, ਸ਼ਰਤੀਆ ਹੀ ਹੈ। ਤੇ ਕਰੋ ਦਰਸ਼ਨ। ਲੰਗਰ ਹਾਲ ਹੁਣ ਤਾਂ ਬਹੁਤ ਵੱਡਾ ਬਣਾਤਾ, ਪਹਿਲਾਂ ਛੋਟਾ ਸੀ, ਹੁਣ ਜਗ੍ਹਾ ਲੈ ਕੇ ਇਹਨਾਂ ਨੇ ਮੰਦਰ ਦਾ ਲੰਗਰ ਹਾਲ ਬਣਾਤਾ ਹੈਗਾ। ਤੇ ਬੜਾ ਹੀ ਆਨੰਦ ਆਉਂਦਾ ਹੈਗਾ ਜਦੋਂ ਜਾਂਦੇ ਹਾਂ, ਅੱਗੇ ਪਿੱਛੇ ਵੀ ਅਸੀਂ ਤਾਂ ਚਲੇ ਜਾਂਦੇ ਹੈਗੇ ਆ ਦਰਸ਼ਨ ਦੀਦਾਰੇ ਕਰਨ। ਤੇ ਹੁਣ ਆਪਾਂ ਚਾਹ ਦਾ ਲੰਗਰ ਛਕਾਂਗੇ। ਚਾਹ ਦਾ ਲੰਗਰ ਛਕ ਕੇ ਤੇ ਇੱਥੋਂ ਜ਼ਰੂਰ ਆਪਾਂ ਚਾਹ ਪ੍ਰਸ਼ਾਦੇ ਦਾ ਲੰਗਰ ਛਕਦੇ ਹੁੰਦੇ, ਤੁਹਾਨੂੰ ਪਤਾ ਹੀ ਹੈ ਲੰਗਰ ਦਾ ਪ੍ਰਸ਼ਾਦਾ ਚਾਹ ਬੜੀ ਜ਼ਿਆਦਾ ਸਵਾਦ ਹੁੰਦੀ ਹੈ। ਤੇ ਹੁਣ ਆਪਾਂ ਕਰਤੀ ਵਾਪਸੀ। ਹੁਣ ਆਪਾਂ ਰਸਤੇ 'ਚ ਇੱਕ ਰਿਸ਼ਤੇਦਾਰਾਂ ਨੂੰ ਮਿਲ ਕੇ ਜਾਣਾ ਹੈਗਾ, ਨਾਲ ਹੀ ਪਿੰਡ ਹੈਗਾ। ਤੇ ਬਸ ਹੁਣ ਆਪਾਂ ਚੱਲਦੇ ਹਾਂ ਉੱਥੇ। ਸਾਹਿਬ ਸਿੰਘ ਵੀ ਪੂਰਾ ਹੁਣ ਠੀਕ ਹੈ ਤੇ ਖੁਸ਼ ਹੈਗਾ। ਲਓ ਜੀ, ਹੁਣ ਆਪਾਂ ਪਹੁੰਚਣ ਵਾਲੇ ਹਾਂ ਰਿਸ਼ਤੇਦਾਰਾਂ ਦੇ ਘਰ। ਤੇ ਰਿਸ਼ਤੇਦਾਰਾਂ ਦੇ ਜਾਈਏ ਤੇ ਚਾਹ ਪਾਣੀ ਤੋਂ ਬਿਨਾਂ ਤਾਂ ਇਹ ਹੋ ਨਹੀਂ ਸਕਦਾ, ਜਾਂ ਆਪਣੇ ਕੋਈ ਗੈਸਟ ਆਉਣ ਵਾਪਸ ਜਾਣ। ਤੇ ਭੁੱਖ ਵੀ ਕਾਫੀ ਲੱਗੀ ਸੀ ਉੱਧਰੋਂ, ਫਿਰ ਤਾਂ ਉਹਨਾਂ ਨੇ ਮਠਿਆਈ ਰੱਖਤੀ ਬਰਫੀ ਤੇ ਘਰ ਦਾ ਗਜਰੇਲਾ ਖੋਆ, ਤੇ ਆਪਾਂ ਫਿਰ ਪੂਰੀਆਂ ਚੁਸਕੀਆਂ ਲਈਆਂ ਤੇ ਵਾਪਸੀ ਕਰਤੀ ਆਪਾਂ। ਹੁਣ ਆਪਾਂ ਪਿੰਡ ਨੂੰ ਜਾ ਰਹੇ ਹੈਗੇ ਆ ਵਾਪਸ। ਤੇ ਬਸ 1 ਘੰਟਾ ਕੁ ਲੱਗ ਜਾਂਦਾ ਹੈਗਾ ਆਪਾਂ ਨੂੰ ਮੋਗਾ ਵਾਇਆ ਬਾਘਾ ਪੁਰਾਣਾ ਕੋਟਕਪੂਰਾ। ਲਓ ਜੀ, ਆਪਾਂ ਪਹੁੰਚ ਗਏ ਟੋਲ ਤੇ। ਆਪਾਂ ਐਤਕੀ ਇੱਧਰ ਦੀ ਆਏ ਸੀ ਤਲਵੰਡੀ ਵਾਲੀ ਸਾਈਡ, 92 ਤੁਰੇ ਆਈਦਾ, ਕੋਈ ਪ੍ਰੋਬਲਮ ਨਹੀਂ। ਤੇ ਆਉਂਦਿਆਂ ਨੂੰ ਫਿਰ ਲੇਟ ਹੋ ਗਏ ਸੀ, ਅਸੀਂ ਕਿਹਾ ਚਲੋ ਇੱਥੋਂ ਸਨੈਕਰ ਤੋਂ ਹੀ ਕੁਛ ਖਾ ਲੈਂਦੇ ਹੈਗੇ ਹਾਂ। ਤੇ ਉੱਥੇ ਆਪਾਂ ਸੈਂਡਵਿਚ ਆਰਡਰ ਕਰਤੇ ਹੈਗੇ, ਸਾਹਿਬ ਵਾਸਤੇ ਫਰਾਈਆਂ, ਇੱਕ ਦੋ ਫਰਾਈਆਂ ਦੇ ਪੀਸ ਜੇ ਖਾਂਦਾ ਹੁੰਦਾ, ਨਾਲੇ ਆਉਂਦਾ ਜਾਂਦਾ ਰਹਿੰਦਾ ਉੱਥੇ, ਉਹਨਾਂ ਨਾਲ ਰੌਣਕ ਲਾ ਲੈਂਦਾ ਹੈਗਾ ਸਨੈਕਰ ਵਾਲਿਆਂ ਨਾਲ ਬਰਗਾੜੀ। ਤੇ ਆਪਣਾ ਆਰਡਰ ਆ ਗਿਆ ਹੈਗਾ, ਆਪਾਂ ਖਾ ਪੀ ਰਹੇ ਹਾਂ ਹੁਣ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਘਰ। ਸਾਹਿਬ ਸਿੰਘ ਨੂੰ ਠੰਡ ਲੱਗਦੀ ਸੀ, ਸਿੱਧਾ ਆ ਕੇ ਬਿਸਤਰੇ 'ਚ ਹੀ ਵੜ ਗਿਆ ਤੇ ਹੁਣ ਪੂਰੀ ਮਸਤੀ ਕਰੀ ਜਾਂਦਾ ਬੈਠਾ। ਤੇ ਹੀਟਰ ਲਾਤਾ, ਠੰਡ ਜ਼ਿਆਦਾ ਸੀਗੀ। ਤੇ ਹੁਣ ਇੱਥੇ ਆਪਦੀਆਂ ਬਾਲਾਂ ਬੂਲਾਂ ਨਾਲ ਖੇਡੀ ਜਾਊਗਾ। ਤੇ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਹੈਗੀ ਹੈ ਵੀਡੀਓ। ਤੇ ਜੇ ਕੋਈ ਕਮੀ ਹੁੰਦੀ ਹੈ ਫਿਰ ਅਸੀਂ ਕੋਸ਼ਿਸ਼ ਕਰਾਂਗੇ। ਕਮੈਂਟ ਜ਼ਰੂਰ ਪਲੀਜ਼ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਫੇਸਬੁੱਕ ਤੇ ਫਾਲੋ ਤੇ YouTube ਤੇ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਤੇ ਫਾਲੋ ਕਰੋ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਸਾਰਿਆਂ ਵੱਲੋਂ ਤੇ ਸਾਹਿਬ ਸਿੰਘ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ। ਬਾਏ ਬਾਏ ਕਰ ਰਿਹਾ ਸਾਹਿਬ ਸਿੰਘ ਤੁਹਾਨੂੰ।
ਚਲੋ ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ। ਤੇ ਆ ਕੇ ਪੂਰਾ ਖੁਸ਼ ਸੀਗਾ ਸਾਹਿਬ ਸਿੰਘ, ਪੂਰੀ ਮਸਤੀ ਕਰ ਰਿਹਾ ਹੈਗਾ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬਾਏ ਬਾਏ ਕਰ ਰਿਹਾ। Thank you.